ਅੱਜ 28 ਅਗਸਤ ਨੂੰ ਮੈਂ ਅਜਨਾਲਾ ਦੇ ਅ ਇਲਾਕੇ ਦੇ ਵਿੱਚ ਜਿਹੜਾ ਹੜਾ ਜਹੜਾ ਦੇ ਨਾਲ ਨੁਕਸਾਨ ਹੋ ਰਿਹਾ ਉਹਦਾ ਜਾਇਜ਼ਾ ਲੈਣ ਲਈ ਅੱਜ ਦੌਰਾ ਕੀਤਾ ਹੈ ਜਿਹਦੇ ਵਿੱਚ ਬੀਐਸਐਫ ਦੀ ਬੀਓਪੀ ਸ਼ਾਹਪੁਰ ਬੀਓਪੀ ਸ਼ੇਰਪੁਰ ਚ ਗਿਆ ਔਰ ਪਾਣੀ ਦੀ ਦਰਾਵੀ ਦਾ ਬਹੁਤ ਚੜ ਚੁੱਕਾ ਹੈ ਕਈ ਜਗ੍ਹਾ ਤੋਂ ਧੁੱਸੀ ਜਿਹੜੀ ਉਹ ਕ੍ਰੈਕ ਕਰ ਗਈ ਹੈ ਜਿਵੇਂ ਬੇਦੀਸ਼ਣਾ ਤੋਂ ਔਰ ਕੋਟਰ ਜਦਾ ਤੋਂ ਜਿਹਦਾ ਪਾਣੀ ਬਾਕੀ ਪਿੰਡਾਂ ਦੇ ਵਿੱਚ ਆ ਗਿਆ ਮੈਂ ਛੌੜ ਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਹੋਮ ਮਿਨਿਸਟਰ ਸਾਹਿਬ ਡਿਫੈਂਸ ਮਿਨਿਸਟਰ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਇਸ ਵੇਲੇ ਜਾਨੀ ਨੁਕਸਾਨ ਹੁੰਦਾ ਖਤਸ਼ਾ ਜਿਆਦਾ ਵੱਧ ਗਿਆ ਇਸ ਏਰੀਆ ਦੇ ਵਿੱਚ ਮਾਲੀ ਨੁਕਸਾਨ ਤੇ ਬਹੁਤ ਵੱਡਾ ਹੈ ਉਦੋਂ ਮੈਂ ਡਿਟੇਲ ਦੇ ਵਿੱਚ ਥੋੜੀ ਜੀ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਬੀਐਸਐਫ ਦੇ ਜਵਾਨ ਫਸੇ ਨੇ ਜਿਨ੍ਹਾਂ ਨੂੰ ਕੋਈ ਕਦਮ ਅਜੇ ਤੱਕ ਪ੍ਰਬੰਧ ਨਹੀਂ ਕੀਤਾ ਗਿਆ ਪ੍ਰਸ਼ਾਸਨ ਬਿਲਕੁਲ ਜ਼ਮੀਨ ਤੇ ਹੈ ਨਹੀਂਗਾ ਸਵਾਏ ਮੀਡੀਆ ਤੋਂ ਫੋਟੋਆਂ ਖਚਾਉਣ ਤੋਂ ਇਲਾਵਾ ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ ਤੁਸੀਂ ਨਹਿਰਾ ਚੜ ਗਏ ਨੇ ਡੱਕੇ ਲੱਗੇ ਆ ਅਸੀਂ ਜੀਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ ਕਰ ਰਹੇ ਨੇ ਪਰ ਕੋਈ ਪ੍ਰਬੰਧ ਨਹੀਂ ਹੈਗਾ ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ 50 ਜਵਾਨ ਬੀਐਸਐਫ ਦੇ ਵਿਧਾਈ ਚੀਮਾ ਪੋਸਟ ਬੀਓਪੀ ਦੇ ਪਰ ਫਸੇ ਨੇ 25 ਜਵਾਨ ਕੋਡ ਰਜਾਦਾ ਬੀਓਪੀ ਤੇ ਫਸੇ ਨੇ 40 ਜਵਾਨ ਛੰਨਾ ਬੀਓਪੀ ਦੇ ਫਸੇ ਨੇ 15 ਜਵਾਨ ਛੰਨਾ ਪਟਨ ਬੀਓਪੀ ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ ਨੌਜਵਾਨ ਜਿਹੜੇ ਨੇ ਪਾਣੀ ਚ ਫਸੇ ਨੇ ਛੰਨਾ ਪਟਨ ਪੀਰ ਬਾਬਾ ਦੂਜੇ ਵਾਲ ਛੰਨਾ ਪਟਨ ਰੋਡ ਦੇ ਉੱਤੇ ਜਿਹੜੇ ਕੋਈ ਸਿਰਾਚਨ ਲੋਕਾਂ ਨੂੰ ਰੈਸਕਿਊ ਕਰ ਰਹੀ ਸੀ ਦੋ ਗੱਡੀਆਂ ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਆ ਇਹਦੇ ਇਲਾਵਾ 5000 ਦੇ ਕਰੀਬ 4 ਤੋਂ 5000 ਸਿਵਿਲਿਅਨ ਫਸਿਆ ਏ ਜਿਹੜਾ ਨਿਕਲ ਨਹੀਂ ਸਕਦਾ ਛੱਤਾਂ ਤੇ ਚੜੇ ਨੇ ਛੱਤ ਡੇਗੀ ਉਹ ਵੀ ਗਏ ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ ਹੁਣ ਐਸੇੜੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਐ ਸਿਵਿਲਿਅਨ ਜਿਹੜੇ ਨੇ 4-5 ਜਿਹੜੇ ਪਿੰਡਾਂ ਦੇ ਨੇ ਰਮਦਾਸ ਕੋਨੇয়াল ਮਾਛੀਵਾਲ ਜੱਟਾ ਨਸੋਕੇ ਸੰਘੋਕੇ ਪੰਜ ਗਰਾਈਆਂ ਕੋਟ ਰਜਾਦਾ ਗੱਗੜ কুমਰਾਏ ਮਲਕਪੁਰ 베ਦੀ ਛੰਨਾ ਜਿੱਥੇ ਬੰਨ ਟੁੱਟਿਆ ਚੰਡੀਗੜ੍ਹ ਬਾਦੀ ਦਰਿਆ ਮੂਸਾ ਕੋਟ ਰੂੜੇਵਾਲ ਚਾੜਕੋੜ ਗਿੱਲਾਂ ਵਾਲੀ ਦਾ ਮਲਕਪੁਰ ਕੁਝ ਏਰੀਆ ਜਿੱਥੇ ਪੰਜ ਪੰਜ ਫੋਟਿਆ ਦੁੱਜੋਵਾਲ ਗਾਲਬ ਸੂਪੀਆਂ ਅਵਾਨ ਥੂਬਾ ਕੱਲੋਮਾਲ ਗੱਗੋਮਾਲ ਮੱਕੋ ਵਾਲੇ ਇਧਰੋਂ ਪਾਣੀ ਵਧ ਰਿਹਾ ਪਰ ਜਿਹੜੇ ਜਿਹੜਾ ਵੱਡਾ ਨੁਕਸਾਨ ਹੈ ਜਿਹੜੇ ਪਹਿਲੋਂ ਨਾਲੇ 10 12 14 ਪਿੰਡਾਂ ਦਾ ਲੋਕ ਬਿਲਕੁਲ ਛੱਤਾਂ ਤੇ ਨੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ ਮੈਂ ਖੁਦ ਉੱਥੋਂ ਗਿਆ ਸਿਰਫ ਇਹ ਫੋਟੋਆਂ ਖਿਚਾਉਂਦੇ ਨੇ ਚਲੇ ਜਾਂਦੇ ਨੇ ਡੀਸੀ ਮੈਡਮ ਨੂੰ ਮੈਂ ਸਵੇਰੇ ਚਾਰ ਪੰਜ ਵਾਰ ਫੋਨ ਕੀਤੇ ਉਹਨਾਂ ਦਾ ਫੋਨ ਕਿਤੇ ਆਉਂਦਾ ਕਦੇ ਨਹੀਂ ਆਉਂਦਾ ਔਰ ਲੋਕ ਇਥੇ ਤਰਾਸ ਤਰਾਸ ਕਰ ਰਹੇ ਨੇ ਬੀਐਸਐਫ ਵਾਲੇ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਟ ਦੇਦੇ ਇੰਜਨ ਵਾਲੀਆਂ ਇੱਕੋੜਾ ਟਰੈਕਟਰ ਚੱਲਦਾ ਜਿਹੜਾ ਇੱਕ ਪਾਣੀ ਦੇ ਉੱਤੇ ਚੱਲਣ ਵਾਲੀ ਹੈ ਟੈਕ ਜਿਹੜੀ ਨਵੀਂ ਮਸ਼ੀਨ ਆਈ ਹੈ ਇੱਕ ਉਹ ਦੇਦੇ ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ ਇੱਕ ਜਵਾਨ ਨੂੰ ਬੜਾਉਣ ਨੂੰ ਕਰੋੜਾ ਰੁਪਏ ਲੱਗਦੇ ਨੇ ਉਹ ਵੀ ਜਵਾਨ ਫਸੇ ਨੇ ਸਿਵਲਰ ਵੀ ਫਸੇ ਬੱਚੇ ਫਸੇ ਔਰਤਾਂ ਫਸੀਆਂ ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ ਮੈਂ ਬਿਲਕੁਲ ਫੀਲਡ 'ਚ ਆ ਮੇਰੀ ਬੇਨਤੀ ਆ ਤੁਰੰਤ ਸਰਕਾਰ ਔਰ ਕਚਾਵੇ ਇਸ ਇਲਾਕੇ ਨੂੰ ਆ ਕੇ ਵੇਖੇ ਆਰਮੀ ਦੀ ਲੋੜ ਆ ਆਰਮੀ ਨੂੰ ਲਾਓ ਨਹੀਂ ਤੇ ਇੰਨੀਆ ਬੇਨਾ ਵੱਡਾ ਰਾਵੀ ਦਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ ਐਡਾ ਭੈਂਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ ਤੁਸੀਂ ਟੁੱਟ ਸਕਦੀ ਵੱਧ ਸਕਦਾ ਪਾਣੀ ਇੱਧਰ ਔਰ ਵੱਡੀ ਗੱਲ ਆ ਜਿਹੜੇ ਲੋਕ ਛਤਾਂ ਦੇ ਨੇ ਉਹ ਰੁੜ ਸਕਦੇ ਨੇ ਤੁਰੰਤ ਸਰਕਾਰ ਔਰ ਕਚਾਵੇ ਤੁਰੰਤ ਸਰਕਾਰ ਔਰ ਕਚਾ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮੇਰੇ ਖਾਲ ਜਿਵੇਂ ਪਾੜ ਗਏ ਨੇ ਬੁਰੇ ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੋਡ ਤੇ ਜਾਣ ਦੇ ਨੇ ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ ਉਹ ਵੀ ਸਾਰੇ ਲੋਕ ਉੱਧਰ ਫਸੇ ਨੇ ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ 'ਤੇ ਮੈਂ ਜਲਾਲੇ ਜੀ ਅਸੀਂ ਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਜਲਾਲੇ ਜੀ